ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੈਕਟਰੀ ਤੋਂ ਹਕੂਮਤ ਹੀ ਰਹਿ ਗਈ। ਸਾਡੀ ਬਹੁਤ ਹੀ ਮਤਲਬ ਸਤਿਕਾਰਯੋਗ ਜਥੇਬੰਦੀ ਜਮਹੂਰੀ ਅਧਿਕਾਰ ਸਭਾ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਸਕੱਤਰ ਵਿਧੂ ਸ਼ੇਖਰ ਭਾਰਦਵਾਜ ਜੀ ਵੀ ਸਟੇਜ ਤੇ ਬਿਰਾਜਮਾਨ ਨੇ। ਇਹ ਹਰ ਸੰਘਰਸ਼ਮਈ ਜਥੇਬੰਦੀ, ਚਾਹੇ ਮਜ਼ਦੂਰਾਂ ਦੀ ਹੈ, ਚਾਹੇ ਕਿਸਾਨਾਂ ਦੀ ਹੈ, ਚਾਹੇ ਮੁਲਾਜ਼ਮਾਂ ਦੀ ਹੈ, ਉਹਨਾਂ ਦੇ ਸੰਘਰਸ਼ ਨੂੰ ਜਾਇਜ਼ ਠਹਿਰਾਉਣਾ ਤੇ ਉਹਨਾਂ ਦੇ ਹੋਏ ਕਿਸੇ ਵੀ ਕਿਸਮ ਦੇ ਅਤਿਆਚਾਰ ਜ਼ੁਲਮ ਦੇ ਵਿਰੁੱਧ ਆਵਾਜ਼ ਹਮੇਸ਼ਾ ਹੀ ਉਠਾਉਂਦੀ ਹੈ, ਹਰ ਰੋਜ਼ ਉਠਾਉਂਦੀ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਕਿ ਸਾਡੀ ਜਥੇਬੰਦੀ ਦੇ ਸੱਦੇ ਤੇ ਇੱਥੇ ਪਹੁੰਚੇ ਨੇ। ਅਸਲ ਦੇ ਵਿੱਚ ਸਰਦਾਰ ਬਲਕਾਰ ਸਿੰਘ ਡਕੌਂਦਾ ਜਦੋਂ ਉਹੋ ਜਿਹੇ ਸਾਥੀ ਨੂੰ ਜਾਂ ਗੁਰੂ ਨੂੰ ਯਾਦ ਕਰਨਾ ਹੋਵੇ, ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਹੋਣ, ਨਿੱਜੀ ਤੌਰ ਤੇ ਵਿਅਕਤੀਗਤ ਰੂਪ 'ਚ ਮੇਰੇ ਵਰਗੇ ਨੇ, ਮੈਨੂੰ ਉਹ ਦਿਨ ਯਾਦ ਹੈ ਕਿ ਘੋੜੇ ਵਾਲੇ ਗੁਰਦੁਆਰੇ 'ਚ ਜਦੋਂ ਆਪਾਂ ਲੱਖੋਵਾਲ ਤੋਂ ਅੱਡ ਹੋਏ, ਪਸ਼ੋਰਾ ਵਿੱਚ ਵਿਚਾਲੇ ਸੀ, ਸਰਕਾਰ ਦੀ ਕੰਨ 'ਚ ਫੂਕ ਮਾਰ ਗਿਆ, ਭਾਵੇਂ ਕਿ ਉਹ ਉਸ ਵੇਲੇ ਕਾਰ ਲੱਖੋਵਾਲ 'ਚ ਹੀ ਬੈਠ ਗਿਆ ਕਿ ਆਪਾਂ ਕੁਛ ਅੱਡ ਕਰਾਂਗੇ। ਉਸ ਦਿਨ ਵਿਧੂ ਸ਼ੇਖਰ ਤੇ ਮੈਂ ਦੋਨੋਂ ਹੀ ਨਾਭੇ ਆ ਗਏ ਸੀ। ਉਸ ਦਿਨ ਤੋਂ ਮੈਂ ਮਨ ਪੱਕਾ ਕਰ ਲਿਆ ਸੀ ਕਿ ਕਿਸਾਨੀ 'ਚ ਕੰਮ ਕਰਨਾ ਹੈ। ਉਸ ਦਿਨ ਮੈਨੂੰ ਉਹਨੇ ਜਾਂ ਉਸ ਤੋਂ ਇੱਕ ਦੋ ਦਿਨਾਂ ਬਾਅਦ ਉਹਨਾਂ ਨਾਲ ਵੇਰਵੇ ਸਹਿਤ ਗੱਲ ਹੋਈ ਤਾਂ ਮੈਂ ਉਹਦੀ ਉਂਗਲ ਫੜੀ, ਉਂਗਲ ਐਸੀ ਫੜੀ ਕਿ ਹੱਥ ਫੜਦਾ ਫੜਦਿਆਂ ਉਹਦਾ ਮੈਂ ਗੁੱਟ ਫੜ ਲਿਆ। ਪਰ ਵਿਅਕਤੀਗਤ ਰੂਪ 'ਚ ਉਹਨੂੰ ਯਾਦ ਕਰਦਿਆਂ ਮਨ ਭਰ ਆਉਂਦਾ ਹੈ ਕਿ ਜਿਹਦੇ ਪੂਰਨਿਆਂ ਦੇ ਚੱਲੇ ਸੀ, ਜਿਹਨੇ ਸਾਨੂੰ ਸੰਘਰਸ਼ਾਂ ਦੇ ਰਾਹ ਪਾਇਆ ਸੀ, ਉਹ ਸਾਡੇ ਕੋਲੋਂ ਗੁੱਟ ਛੁਡਾ ਕੇ ਚਲਾ ਗਿਆ ਜਦੋਂ ਕਿ ਸਾਡੀ ਹਮ ਉਮਰ ਸੀ। 54-56 ਦਾ ਉਹਦਾ ਜਨਮ ਹੈ ਤੇ 55-56 ਦੇ ਸਾਡਾ ਜਨਮ। ਉਸ ਦੀ ਜੀਵਨੀ ਇੱਕ ਬਹੁਤ ਸ਼ੀਸ਼ੇ ਵਾਂਗੂ ਸਾਫ ਸੁਥਰੀ ਆ। ਬਹੁਤ ਛੋਟੀ ਕਿਸਾਨੀ ਸੀ ਉਹਦੀ, 3 ਏਕੜ ਜਾਂ 3 ਏਕੜ ਤੋਂ ਵੀ ਘੱਟ ਜ਼ਮੀਨ, ਜਾਂ ਛੋਟਾ ਭਰਾ ਇੱਕ ਬਾਹਰ ਰਹਿੰਦਾ ਸੀ, ਉਹ ਥੋੜ੍ਹੀ ਬਹੁਤੀ ਘੱਟ ਠੇਕਾ ਜਾਂ ਨਹੀਂ ਲੈਂਦਾ ਸੀ, ਉਹਦੇ ਤੇ ਉਹ ਗੁਜ਼ਾਰਾ ਕਰਦਾ ਸੀ। ਡਾਕਟਰੀ ਦਾ ਕੰਮ ਉਹਨੇ ਜਿਹੜਾ ਕਿ ਬਹੁਤ ਵਧੀਆ ਮਾਹਰ ਸੀ ਆਪਦੇ ਕਿੱਤੇ ਦੇ ਵਿੱਚ, ਉਹ ਉਹਨੇ ਕਿਸਾਨਾਂ ਦੀ ਖਾਤਰ ਪਹਿਲਾਂ ਪਿੰਡ ਵਾਲੀ, ਫਿਰ ਜੱਤੂਪੁਰ ਅੱਡੇ ਵਾਲੀ ਦੁਕਾਨ ਬੰਦ ਕਰ ਦਿੱਤੀ। ਤੇ ਗੁਰਮੀਤ ਸਿੰਘ ਜੱਤੂਪੁਰ ਦੀ ਅਗਵਾਈ ਦੇ ਵਿੱਚ ਉਹ ਇੱਕ ਤਰ੍ਹਾਂ ਨਾਲ ਫੁੱਲ ਟਾਈਮ ਸਾਡੇ ਨਾਭਾ ਭਾਦਸੋਂ ਵਾਲਿਆਂ ਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੋਊਗਾ, ਹਰ ਪਿੰਡ 'ਚ ਸੈਂਕੜੇ ਗੇੜੇ ਮਾਰ ਕੇ ਜਥੇਬੰਦੀ ਦੀਆਂ ਨੀਹਾਂ ਉਹਨੇ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ ਸਨ। ਭਾਵੇਂ ਉਹ 2007 ਜਥੇਬੰਦੀ ਬਣੀ ਆ ਜਿਹੜੀ ਨਵੀਂ, ਜਿਹਦਾ ਅਸੀਂ ਉਹਨੂੰ ਸੰਸਥਾਪਕ ਕਹਿੰਦੇ ਆ, ਫਾਊਂਡਰ ਕਹਿੰਦੇ ਆ, ਇਸੇ ਕਰਕੇ ਉਹਦੇ ਪ੍ਰਤੀ ਹੋਰ ਵੀ ਸਿਰ ਨੀਵਾਂ ਹੁੰਦਾ ਹੈ। ਉਸ ਫਾਊਂਡਰ ਨੇ ਇਸ ਦੀਆਂ ਨੀਹਾਂ ਦੇ ਵਿੱਚ ਰੋੜ ਇਸ ਤਰ੍ਹਾਂ ਕੁੱਟ-ਕੁੱਟ ਕੇ ਦੁਰਮਟ ਨਾਲ ਭਰੇ ਕਿ ਉਹ ਜਥੇਬੰਦੀ ਅੱਜ ਵੀ ਇੱਕ ਬਹੁਤ ਮਜ਼ਬੂਤ ਇਮਾਰਤ ਦੀ ਤਰ੍ਹਾਂ ਖੜੀ ਹੈ, ਜਿਹੜੇ ਕਿ ਤੁਸੀਂ ਸਾਹਮਣੇ ਹਾਜ਼ਰ ਜੇ, ਜਾਂ ਤੁਹਾਨੂੰ ਸਾਰੀਆਂ ਸਰਗਰਮੀਆਂ ਤੋਂ ਪਤਾ ਹੈ, ਜਾਂ ਦਿੱਲੀ ਵਾਲੇ ਕੋਲ ਕੀ ਹੋਰ ਕੀ ਕੋਲ ਜਾਂ ਜ਼ਮੀਨੀ ਕੋਲ ਜੇ ਸ਼ਹੀਦ ਪ੍ਰਿਥੀਪਾਲ ਰੰਧਾਵਾ ਕੁਛ ਦਿਨ ਬਾਅਦ ਹੀ ਸ਼ਹੀਦ ਹੋਇਆ ਸੀ ਤੇ ਉਹਦੀ ਸ਼ਹਾਦਤ ਆਪਾਂ ਹਰ ਸਾਲ ਮਨਾਉਂਦੇ ਹਾਂ ਅਕਤੂਬਰ ਦੇ ਪਹਿਲੇ ਹਫ਼ਤੇ ਜਾਂ 10-11 ਅਕਤੂਬਰ ਨੂੰ। ਪਰ ਬਲਕਾਰ ਸਿੰਘ ਡਕੌਂਦਾ ਜਿਹੜਾ ਸੀ, ਉਹ ਪਹਿਲਾ ਪ੍ਰਧਾਨ ਬਣਿਆ ਸੀ, ਫਾਊਂਡਰ ਪ੍ਰੈਜ਼ੀਡੈਂਟ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਸੀ, ਡਕੌਂਦਾ ਬਾਅਦ ਚ ਬਣਦੀ ਏ। ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਫਾਊਂਡਰ ਪ੍ਰੈਜ਼ੀਡੈਂਟ ਕਿਉਂ ਬਣਿਆ, ਇਹਦਾ ਵੀ ਪਿਛੋਕੜ ਹੈ। ਇੱਕ ਤਾਂ ਪਿਛੋਕੜ ਇਹ ਆ ਕਿ ਲੋਕਾਂ ਦੀ ਖਾਤਰ ਤਨ ਮਨ ਧਨ ਲਾਉਣਾ ਉਹਦੇ ਹੱਡਾਂ 'ਚ ਰਚਿਆ ਸੀ। ਪਾਕਿਸਤਾਨ ਤੋਂ ਆਏ ਸਨ, ਆਮ ਲੋਕਾਂ ਨਾਲ ਸਹਿਚਾਰ ਰੱਖਣਾ, ਦੂਜਿਆਂ ਦੀ ਮਦਦ ਕਰਨੀ। ਫਿਰ ਪਿੰਡ ਦੇ ਵਿੱਚ ਇੱਕ ਟੀਮ ਸੀ, ਪ੍ਰੋਫੈਸਰ ਬਾਵਾ ਸਿੰਘ, ਪ੍ਰੋਫੈਸਰ ਸੁੱਚਾ ਸਿੰਘ ਅਤੇ ਹੋਰ ਕੁਝ ਸਾਥੀਆਂ ਦੀ, ਜਿਨ੍ਹਾਂ ਦੇ ਨਾਲ ਰਹਿੰਦਾ ਸੀ ਉਹ। ਥੋੜਾ ਬਹੁਤਾ ਭਰੂਣ ਅਵਸਥਾ 'ਚ ਨੌਜਵਾਨਾਂ ਦੀ ਇੱਕ ਟੀਮ ਜਾਂ ਨੌਜਵਾਨ ਆਰਗੇਨਾਈਜੇਸ਼ਨ ਸੀ, ਜਿਨ੍ਹਾਂ ਨੇ ਚੰਗੇ ਕਿਸ਼ਨ ਸਿੰਘ ਦੇ ਨਾਟਕ ਵੀ ਇੱਕ ਦੋ ਵਾਰੀ ਪਿੰਡ ਵਿੱਚ ਕਰਾਏ ਜਾਂ ਚੰਗੇ ਪ੍ਰੋਗਰਾਮ ਕਰਵਾਏ, ਜਾਂ ਜਿੱਥੇ ਕਿਤੇ ਕੋਈ ਚੰਗਾ ਪ੍ਰੋਗਰਾਮ ਹੁੰਦਾ ਸੀ ਤੇ ਇਹ ਸਟੂਡੈਂਟ ਆਰਗੇਨਾਈਜੇਸ਼ਨ 'ਚ ਕੰਮ ਕਰਦੇ ਸਨ ਵਿਦਿਆਰਥੀਆਂ ਦੀ ਜਥੇਬੰਦੀ 'ਚ, ਤਾਂ ਇਹ ਉਹਨਾਂ ਦੇ ਨਾਲ ਸਰਗਰਮ ਰੂਪ 'ਚ ਜਾਂਦਾ ਸੀ। ਅੰਤ ਨੂੰ ਜਦੋਂ ਉਹ ਕਿਸਾਨੀ 'ਚ ਪੈ ਗਿਆ ਤਾਂ ਉਹਨੇ ਪਿੱਛੇ ਘੁੰਮ ਕੇ ਨਹੀਂ ਦੇਖਿਆ, ਜੇ ਉਹਨੂੰ ਬਹੁਤ ਮੁਸ਼ਕਲਾਂ ਸਨ। ਉਹਨੇ ਬਹੁਤ ਪਾਪੜ ਘਰ ਦੀਆਂ ਮਜਬੂਰੀਆਂ ਕਰਕੇ, ਇੱਕ ਮੈਨੂੰ ਕਹਿਣ 'ਚ ਵੀ ਕੋਈ ਹਰਜ ਨਹੀਂ, ਥੋੜ੍ਹਾ ਜਿਹਾ ਖਰਚ ਵੀ ਜ਼ਿਆਦਾ ਹੁੰਦਾ ਹੈ। ਜਿਹੜੇ ਪਾਕਿਸਤਾਨ 'ਚੋਂ ਆਏ ਅਸੀਂ ਲੋਕ ਹਾਂ, ਉਹਨਾਂ ਦੀਆਂ ਰਿਸ਼ਤੇਦਾਰੀਆਂ ਦੂਰ ਦੂਰ ਨੇ, ਰਿਸ਼ਤੇਦਾਰੀ ਦੂਰ ਮਿਲਣ ਜਾਣਾ ਪੈਂਦਾ, ਰਹਿਣਾ ਸਹਿਣਾ ਵੀ ਇਹੋ ਜਿਹਾ ਹੁੰਦਾ ਹੈ। ਰਹਿਣ ਸਹਿਣ ਤੋਂ ਪੱਖੋਂ ਤਾਂ ਜਿੰਨਾ ਉਹ ਸੋਹਣਾ ਸੁਨੱਖਾ ਸੀਰਤ ਦਾ, ਬੋਲਣ ਲਫਾਜੀ ਦੇ ਵਿੱਚ ਆਮ ਲੋਕਾਂ ਨਾਲ ਬਹੁਤ ਵਧੀਆ ਸੀ, ਰਹਿਣ ਸਹਿਣ ਪੱਖੋਂ ਵੀ ਉਹ ਬਹੁਤ ਵਧੀਆ ਸੀ। ਮੈਨੂੰ ਅਜੇ ਤੱਕ ਦਾ ਯਾਦ ਇਹ ਗੱਲਾਂ ਕਿ ਉਹਦੇ ਚਿੱਟੇ ਕੁੜਤੇ ਪਜਾਮੇ ਤੇ ਸਾਡੇ ਘੁੰਮਦਿਆਂ ਫਿਰਦਿਆਂ ਚ ਨਿੱਕਾ ਮੋਟਾ ਨਿਸ਼ਾਨ ਵੀ ਪੈ ਜਾਣਾ, ਤਾਂ ਉਹਨੂੰ ਜਿੱਥੇ ਕਿਤੇ ਟਾਈਮ ਮਿਲਣਾ, ਟੂਟੀ ਅੱਗੇ, ਕਿਸੇ ਸ਼ੈ ਅੱਗੇ, ਤਾਂ ਉਹਨੇ ਧੋ ਲੈਣਾ ਕਿ ਹੁਣ ਅਗਲੇ ਪਿੰਡ ਜਾਵਾਂਗੇ ਜਾਂ ਆਪਦੇ ਪਿੰਡ ਵੀ ਵਾਪਸ ਜਾਵਾਂਗੇ ਤਾਂ ਵੀ ਧੋ ਕੇ ਜਾਣਾ। ਇੰਨਾ ਸਾਫ ਸੁਥਰਾ। ਮੈਂ ਅੱਜ ਚਿੱਟੀਆਂ ਜਰਾਬਾਂ ਪਾ ਕੇ ਆਇਆ ਤਾਂ ਉਦੋਂ ਮੈਨੂੰ ਯਾਦ ਆ ਰਿਹਾ ਸੀ, ਮੈਂ ਕਦੀ ਚਿੱਟੀਆਂ ਜਰਾਬਾਂ ਆਮ ਤੌਰ ਤੇ ਨਹੀਂ ਪਾਉਂਦਾ। ਇਹ ਮੇਰੇ ਬੇਟੇ ਦੀਆਂ ਸਨ, ਮੇਰੀਆਂ ਜਰਾਬਾਂ ਮੈਲੀਆਂ ਸਨ ਦੋ ਤਿੰਨ ਜੋੜੇ, ਮੈਂ ਉਹ ਪਾਇਆ। ਉਹ ਹਮੇਸ਼ਾ ਚਿੱਟੀਆਂ ਜਰਾਬਾਂ ਦਾ ਸ਼ੌਕੀਨ ਸੀ। ਤੁਹਾਨੂੰ ਪਤਾ ਕਿ ਚਿੱਟੀਆਂ ਜਰਾਬਾਂ 2 ਜਾਂ 3 ਘੰਟੇ ਪੈ ਸਕਦੀਆਂ ਨੇ, ਉਹ ਵੀ ਉਸ ਬੰਦੇ ਦੇ ਜਿਹੜਾ ਕਿਸਾਨੀ 'ਚ ਕੰਮ ਕਰਦਾ ਹੋਵੇ।
ਉਹਦਾ ਜਿਹੜਾ ਇਸ ਜਥੇਬੰਦੀ ਦਾ ਫਾਊਂਡਰ ਪ੍ਰਧਾਨ ਬਣਨ ਦੇ ਪਿੱਛੇ ਪਿਛੋਕੜ ਦੀ ਮੈਂ ਗੱਲ ਕਰ ਰਿਹਾ ਸੀ, ਉਧਰ ਆਵਾਂ। ਲੱਖੋਵਾਲ ਦੇ ਸਮੇਂ ਤੁਹਾਡੇ ਚੋਂ ਬਹੁਤਿਆਂ ਨੂੰ ਪਤਾ ਹੋਊਗਾ ਔਰ ਅਮਲੀ ਰੂਪ ਤਾਂ ਸਾਰਿਆਂ ਨੇ ਹੰਢਾਇਆ ਹੋਊਗਾ, ਜਦੋਂ ਅਮਰਿੰਦਰ ਨੇ ਬਿਜਲੀ ਦੇ ਬਿੱਲ ਆਏ ਸਨ ਤਾਂ ਕੁਝ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਕਰਨਾ ਤੇ ਕਿਸਾਨ ਜਥੇਬੰਦੀਆਂ ਨੂੰ ਸਾਂਝੇ ਸੰਘਰਸ਼ ਕਰਨ ਦਾ ਐਲਾਨ ਕਰਨਾ। ਜਗਰਾਉਂ ਜਿਹੜੀ ਇਸ ਵਾਰੀ ਰੈਲੀ ਤੁਸੀਂ ਦੇਖੀ ਆ, ਇਹ ਤੋਂ ਵੀ ਵੱਡੀ ਰੈਲੀ ਕਰਨੀ, ਉਹਦੇ ਲਈ ਸਾਰੀਆਂ ਜਥੇਬੰਦੀਆਂ ਨੂੰ ਇਕਜੁੱਟ ਜੁਟਾਉਣਾ, ਉਹਦੇ ਚ ਮੋਹਰੀ ਰੋਲ ਬਲਕਾਰ ਸਿੰਘ ਡਕੌਂਦੇ ਦਾ ਸੀ, ਜਿਸ ਕਰਕੇ ਉਹ ਮੰਨਿਆ ਪਰਮੰਨਿਆ ਸਰਬ ਪ੍ਰਵਾਨ ਤੇ ਬਹੁਤ ਹੀ ਲਹਿਜੇ ਨਾਲ, ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਹੇਰਾਫੇਰੀ ਤੋਂ, ਬਿਨਾਂ ਕਿਸੇ ਦੇ ਪੱਖਪਾਤ ਤੋਂ ਉਹ ਸਾਂਝੇ ਫੋਰਮ ਨੂੰ ਚਲਾਉਂਦੇ ਹੋਇਆਂ ਉਹ ਸਾਂਝੇ ਫੋਰਮ ਵੱਲੋਂ ਸਾਰੇ ਪੰਜਾਬ ਦੇ ਵਿੱਚ ਬਿੱਲਾਂ ਦੇ ਬਾਈਕਾਟ ਦੀ ਐਲਾਨ ਕੀਤਾ ਗਿਆ। ਕੁਝ ਬੰਦਿਆਂ ਨੇ ਭਰੇ ਬਿੱਲ, ਕੁਝ ਫਿਰ ਵੀ ਭਰਦੇ ਰਹੇ, 2-4% ਹੋਣਗੇ, ਪਰ ਬਹੁਤ ਸੰਮਤੀ ਜਿਹੜੀ ਹੋਵੇ ਕੁੱਲ ਨੇ ਉਸ ਕਾਲ ਨੂੰ ਸ਼ਾਬਾਸ਼ ਦਿੱਤੀ। ਧਰਨੇ ਹੋਏ, ਮੁਜ਼ਾਹਰੇ ਹੋਏ। ਅੰਤ ਦੇ ਵਿੱਚ ਤੁਹਾਡਾ ਉਹ ਸੰਘਰਸ਼ ਜਿਹੜਾ ਹੈ ਕਿਸਾਨੀ ਇਤਿਹਾਸ ਦੇ ਵਿੱਚ ਕਿ ਬਿਜਲੀ ਉਸ ਦਿਨ ਤੋਂ ਲੈ ਕੇ ਅੱਜ ਤੱਕ, ਅਮਰਿੰਦਰ ਤੋਂ ਬਾਅਦ ਅਮਰਿੰਦਰ ਦੁਬਾਰਾ ਵੀ ਆ ਗਿਆ, ਵਿੱਚੋਂ ਪੰਜ ਸੱਤ ਮੁੱਖ ਮੰਤਰੀ ਹੋਰ ਵੀ ਬਦਲ ਗਏ, ਪਰ ਬਲਕਾਰ ਸਿੰਘ ਦੀ ਅਗਵਾਈ ਦੇ ਵਿੱਚ ਬਿਜਲੀ ਬਿੱਲਾਂ ਦੇ ਬਾਈਕਾਟ ਦਾ ਜਿਹੜਾ ਸੰਘਰਸ਼ ਲੜਿਆ ਜਿੱਤਿਆ ਗਿਆ ਸੀ, ਉਹ ਅਜੇ ਵੀ ਬਰਕਰਾਰ ਨੇ। ਬਿਜਲੀ ਦੇ ਬਿੱਲ ਲਾਉਣ ਦੀ ਕਿਸੇ ਮੁੱਖ ਮੰਤਰੀ ਦੀ ਜ਼ਰੂਰਤ ਨਹੀਂ, ਅਜੇ ਕਿ ਆਉਣ ਵਾਲੇ ਮੁੱਖ ਮੰਤਰੀ ਦੀ ਵੀ ਜ਼ਰੂਰਤ ਨਹੀਂ। ਜੇ ਕੋਈ ਲਾਏਗਾ ਤਾਂ ਬਹੁਤ ਵੱਡਾ ਵਿਰੋਧ ਹੋਏਗਾ। ਇਹ ਤਾਂ ਇੱਕ ਉਹਦੀ ਬਹੁਤ ਵੱਡੀ ਪ੍ਰਾਪਤੀ ਸੀ, ਜਿਸ ਕਰਕੇ ਜਦੋਂ ਜਥੇਬੰਦੀ 'ਚ ਫੁੱਟ ਪੈਂਦੀ ਆ ਤਾਂ ਅਸੀਂ ਪਿਸ਼ੌਰਾ ਸਿੰਘ ਦੇ ਨਾਲ ਸਾਰੀਆਂ ਜਥੇਬੰਦੀਆਂ ਹੁੰਦੀਆਂ ਨੇ, ਖਾਸ ਤੌਰ ਤੇ ਇਨਕਲਾਬੀ ਧਿਰਾਂ ਵਾਲੀਆਂ, ਜਿਹਦੇ 'ਚ ਸਰਜੀਤ ਫੂਲ ਵੀ ਆ, ਉਹ ਪਹਿਲਾਂ ਚਲਾ ਗਿਆ, ਸੁਖਦੇਵ ਸਿੰਘ ਕੋਕਰੀ ਤੇ ਜੋਗਿੰਦਰ ਸਿੰਘ ਉਗਰਾਹਾਂ ਹੋਣੀ ਬਾਅਦ ਚਲੇ ਗਏ। ਅਖੀਰ ਤੇ ਅਸੀਂ ਇਕੱਲੇ ਰਹਿ ਗਏ ਸੀ ਤੇ ਸਾਨੂੰ ਇਹ ਲੱਗਦਾ ਸੀ ਵੀ ਪਿਸ਼ੌਰਾ ਸਿੰਘ ਅੱਜ ਨਹੀਂ ਦੁਨੀਆ 'ਚ, ਉਹਦੇ ਵਿਰੁੱਧ ਕੁਝ ਕਹਿਣਾ ਨਹੀਂ, ਬਹੁਤਾ ਕੁਝ ਕਹੂੰਗਾ, ਪਰ ਇੱਕ ਗੱਲ ਜ਼ਰੂਰ ਕਹੂੰਗਾ, ਸਭ ਤੋਂ ਪਹਿਲਾਂ ਉਹਦੀ ਵਡਿਆਈ ਕਰੂੰਗਾ ਕਿ ਉਹ ਸਾਡੇ 2, 4, 5 ਬੰਦਿਆਂ ਦੇ ਆਖੇ ਲੱਗ ਜਾਂਦਾ ਸੀ, ਭਾਵੇਂ ਉਹਦੀ ਆਪਦੀ ਸਮਝ ਨਹੀਂ ਸੀ ਹੁੰਦੀ, ਸਾਡੇ ਨਾਲ ਤੁਰ ਪੈਂਦਾ ਸੀ ਕਿ ਜੇ ਹੈਦਰਾਬਾਦ ਜਾਣਾ ਹੈ, ਉਹ ਆਲ ਇੰਡੀਆ ਦਾ ਸਾਂਝਾ ਕਿਸਾਨ ਸੰਘਰਸ਼ ਆ, ਬਲਕਾਰ ਸਿੰਘ ਦੇ ਬਹੁਤ ਆਖੇ ਲੱਗਦਾ ਸੀ। ਪਹਿਲਾਂ ਗੁਰਮੀਤ ਦਿੱਤੂਪੁਰ ਦੇ ਆਖੇ ਲੱਗਦਾ ਰਿਹਾ, ਗੁਰਮੀਤ ਦਿੱਤੂਪੁਰ ਦੇ ਜਾਣ ਤੋਂ ਬਾਅਦ ਹੀ ਬਲਕਾਰ ਸਿੰਘ ਜਨਰਲ ਸਕੱਤਰ ਬਣਿਆ ਸੀ। ਬਾਅਦ ਚ ਬਲਕਾਰ ਸਿੰਘ ਦੇ ਮੇਰੇ ਹੋਰ ਕਈਆਂ ਸਾਥੀਆਂ ਦੇ ਆਖੇ ਲੱਗਦਾ ਸੀ। ਦੂਜੀ ਇਹ ਗੱਲ ਜਿਹੜੀ ਸਭ ਤੋਂ ਵੱਡੀ ਤੇ ਹੁੰਦੀ ਆ ਵੀ ਕਿਸੇ ਤੋਂ ਰਿਸ਼ਵਤ ਲੈਣੀ ਜਾਂ ਕੋਈ ਪੈਸਾ ਜਥੇਬੰਦੀ ਦਾ ਖਾਣਾ, ਇਹ ਪਿਸ਼ੌਰੇ ਦੇ ਨੇੜੇ ਤੇੜੇ ਦੀ ਗੱਲ ਨਹੀਂ ਸੀ। ਅਸੀਂ ਬਹੁਤ ਨੇੜੇ ਵਿਚਰ ਕੇ ਉਹਦੇ ਘਰ ਰਹਿ ਕੇ, ਹਰ ਸਮੇਂ ਨਾਲ ਰਹਿ ਕੇ ਦੇਖਿਆ। ਉਹ ਹਮੇਸ਼ਾ ਉਹ ਕੈਸ਼ ਆਪਣੇ ਕੋਲ ਰੱਖਦਾ ਹੀ ਨਹੀਂ ਸੀ, ਕੈਸ਼ ਦੂਜੇ ਬੰਦੇ ਨੂੰ ਫੜਾਉਂਦਾ ਸੀ, ਤੂੰ ਹੀ ਖਰਚ ਕਰਨਾ ਤੇ ਤੂੰ ਹੀ ਹਿਸਾਬ ਕਰਨਾ। ਪਰ ਇੱਕ ਜੁਰਤ ਨਾਲ, ਜਿਵੇਂ ਕਿ ਅੱਜ ਤਾਂ ਬਹੁਤ ਜ਼ਿਆਦਾ ਲੋੜ ਹੈ ਕਿ ਜਿਵੇਂ ਕਿ ਉਸ ਨਿੱਜੀ ਤੌਰ ਤੇ ਮੈਂ ਤੁਹਾਨੂੰ ਕਿਹਾ ਕਿ ਵਿਅਕਤੀਗਤ ਰੂਪ 'ਚ ਮਨ ਭਰ ਆਉਂਦਾ ਜਦੋਂ ਬਲਕਾਰ ਸਿੰਘ ਡਕੌਂਦਾ ਨੂੰ ਯਾਦ ਕਰਦੇ ਹਾਂ, ਪਰ ਕਿਸਾਨੀ ਲਹਿਰ ਦੇ ਰੂਪ ਦੇ ਵਿੱਚ, ਕਿਸਾਨੀ ਸਿਆਸਤ ਦੇ ਰੂਪ ਦੇ ਵਿੱਚ ਤੇ ਕਿਸਾਨੀ ਜਿੱਥੇ ਅੱਜ ਡੁੱਬੀ ਪਈ ਆ, ਉਹਨੂੰ ਦੇਖ ਕੇ ਜੋਸ਼ ਆਉਂਦਾ ਹੈ ਕਿ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਆ ਕਿ ਅਸੀਂ ਵੱਧ ਤੋਂ ਵੱਧ ਸੰਘਰਸ਼ ਲੜੀਏ। ਇਸੇ ਕਰਕੇ ਅਸੀਂ ਲਗਾਤਾਰ ਸੰਘਰਸ਼ਾਂ ਵਿੱਚ ਵੀ ਆ, ਦਿੱਲੀ ਵਾਲਾ ਮੋਰਚਾ ਜਿੱਤ ਕੇ ਵੀ ਆਏ ਆ। ਹੁਣ ਕਈਆਂ ਨੇ ਪੜ੍ਹ ਲਿਆ ਹੋਣਾ ਜਾਂ ਇੱਕ ਦੋ ਦਿਨਾਂ ਚ ਆ ਜਾਏਗਾ। ਜਿਹੜੀ ਕੱਲ ਪਰਸੋਂ ਮੀਟਿੰਗ ਹੋਈ ਆ, ਉਹਦੇ 'ਚ ਹੋਰ ਨਵੇਂ ਪ੍ਰੋਗਰਾਮ ਲਿਖੇ ਗਏ ਨੇ। 9 ਸਤੰਬਰ ਨੂੰ ਭਾਰਤ ਛੱਡੋ ਅੰਦੋਲਨ, ਜਦੋਂ ਕਿ ਭਾਰਤ ਦੀਆਂ ਬਹੁਤੀਆਂ ਪਾਰਟੀਆਂ ਨੇ ਐਲਾਨਿਆ ਸੀ, ਉਸ ਜਿਹੜਾ 9 ਸਤੰਬਰ ਨੂੰ ਅਸੀਂ ਦਿਨ ਮਨਾਉਣਾ ਹੈ ਜਿਹਦੇ 'ਚ ਕਾਰਪੋਰੇਟ ਭਾਰਤ ਨੂੰ ਛੱਡੇ, ਅਡਾਨੀ ਵਰਗੇ ਜਾਂ ਅਡਾਨੀ ਵਰਗੇ ਹੋਰ ਦੇਸ਼ਾਂ ਦੇ ਲੋਕ ਜਿਹੜੇ ਅਰਬਾਂ ਰੁਪਈਏ, ਸਾਰੀ ਭਾਰਤੀ ਕਿਸਾਨੀ ਦਾ ਕਰਜ਼ਾ ਮਾਫ ਹੋ ਸਕਦਾ ਹੈ ਜੇ ਉਹ ਆਪਦਾ ਵਿਆਹ, ਆਪਦੇ ਮੁੰਡੇ ਦਾ ਵਿਆਹ ਸਿੰਪਲ ਕਰ ਦੇਣ। ਉਹ ਮੋਦੀ ਨੂੰ ਬਣਾਉਣ ਵਾਲੇ ਤੇ ਅਮਿਤ ਸ਼ਾਹ ਦੇ ਖਾਸੋ ਖਾਸ ਨੇ। ਇਸ ਸਮੇਂ ਬਹੁਤ ਜ਼ਿਆਦਾ ਗੁੱਸਾ ਵੀ ਆਉਂਦਾ ਹੈ ਔਰ ਬਹੁਤ ਸਾਰੀਆਂ ਸਮੱਸਿਆਵਾਂ ਵੀ ਨੇ ਜਿਨ੍ਹਾਂ ਕਰਕੇ ਗੁੱਸਾ ਆਉਂਦਾ ਹੈ ਤੇ ਸੰਘਰਸ਼ ਨੂੰ ਅੱਗੇ ਚੱਲਣ ਲਈ, ਮਤਲਬ ਅੱਗੇ ਹੋਰ ਲੈ ਜਾਣ ਲਈ ਲੋੜ ਮਹਿਸੂਸ ਹੁੰਦੀ ਹੈ, ਜਿਹ 'ਚੋਂ ਸਾਡੇ ਆਪਣੇ ਸਾਰਿਆਂ 'ਚ ਤੇ ਤੁਹਾਡੇ ਸਾਰਿਆਂ 'ਚ ਜੋਸ਼ ਹੋਣਾ ਸੁਭਾਵਿਕ ਹੈ ਤੇ ਜੋਸ਼ ਹੋਣਾ ਚਾਹੀਦਾ। ਔਰ ਖਾਸ ਤੌਰ ਤੇ ਬਲਕਾਰ ਸਿੰਘ ਨੂੰ ਯਾਦ ਕਰਦੇ ਆ, ਜਿਹੜਾ ਕਿ ਅਕੈਡਮਿਕ ਤੌਰ ਤੇ, ਜਾਣੀ ਕਿ ਸਕੂਲੀ ਵਿੱਦਿਆ ਦੇ ਤੌਰ ਤੇ 10ਵੀਂ ਪਾਸ ਸੀ, ਪਰ ਉਹਦੇ ਮੈਂ ਪਹਿਲੇ ਦਿਨ ਜਿਸ ਦਿਨ ਘਰ ਗਿਆ, ਉਹਦੇ ਯੂਨੀਅਨ ਦੇ ਆਉਣ ਤੋਂ ਕਈ ਸਾਲ ਪਹਿਲਾਂ, ਡਕੌਂਦਾ ਆਇਆ ਸਮਝੋ ਵੀ ਮੇਰੇ ਪਿੰਡ ਨੂੰ, ਮੇਰਾ ਪਿੰਡ ਸੀ ਪਟਿਆਲੇ, ਆਉਣ ਤੋਂ ਬਾਅਦ ਮੈਂ 81 ਚ ਪਿੰਡ ਪਟਿਆਲੇ ਆਇਆ, ਤਾਂ ਡਕੌਂਦੇ ਮੈਂ ਹਫ਼ਤੇ 'ਚ ਦੋ ਵਾਰੀ ਜਾਂ ਤਿੰਨ ਵਾਰੀ ਜਾਂ ਮਹੀਨੇ 'ਚ ਪੰਜ ਵਾਰੀ ਜਾਂ ਸੱਤ ਵਾਰੀ ਜਾਂਦਾ ਹੀ ਹੁੰਦਾ ਸੀ। ਉਹ ਇੰਗਲਿਸ਼ ਟ੍ਰਿਬਿਊਨ ਪੜ੍ਹਦਾ ਸੀ ਔਰ ਇੰਗਲਿਸ਼ ਟ੍ਰਿਬਿਊਨ ਇੰਨੀ ਅੱਛੀ ਪੜ੍ਹਦਾ ਸੀ, ਜਦੋਂ ਕਿ ਮੈਂ ਉਦੋਂ ਗ੍ਰੈਜੂਏਸ਼ਨ ਕਰ ਚੁੱਕਾ ਸੀ, ਕਿ ਮੇਰੇ ਨਾਲੋਂ ਕਿਤੇ ਜ਼ਿਆਦਾ ਉਹਦੀ ਅੱਛੀ ਇੰਗਲਿਸ਼ ਸੀ। ਫਿਰ ਦਿੱਲੀ ਯੂਨੀਵਰਸਿਟੀ ਤੋਂ ਟੀਮ ਆਈ ਜਿਹਨੇ ਇੱਥੋਂ ਦੇ ਖੇਤੀ ਦਾ ਐਨਾਲਿਸਿਸ ਕੀਤਾ। ਡਾਕਟਰ ਅਰਚਨਾ, ਜਿਹੜੀ ਕਿ ਉੱਥੋਂ ਦੇ ਇੱਕ ਬਹੁਤ ਵੱਡੇ ਦਿੱਲੀ ਯੂਨੀਵਰਸਿਟੀ ਦੇ ਕਾਲਜ ਦੇ ਵਿੱਚ ਇਕਨੋਮਿਕਸ ਦੀ ਪ੍ਰੋਫੈਸਰ ਹੈ, ਉਹਦੀ ਅਗਵਾਈ 'ਚ ਪਿੰਡਾਂ ਪਿੰਡਾਂ 'ਚ ਉਹਨਾਂ ਨੂੰ ਸਰਵੇ ਕਰਾਉਣਾ। ਫਿਰ ਜਦੋਂ ਕਿਤਾਬ ਪ੍ਰਕਾਸ਼ਿਤ ਹੋਈ ਤਾਂ ਦਿੱਲੀ ਯੂਨੀਵਰਸਿਟੀ ਦੇ ਵਿੱਚ ਉਹ ਕਿਤਾਬ ਪ੍ਰਕਾਸ਼ਿਤ ਕੀਤੀ ਨੂੰ ਰਿਲੀਜ਼ ਕਰਾਉਣ ਵਾਸਤੇ ਜਿੱਥੇ ਪ੍ਰੋਫੈਸਰ ਸੁੱਚਾ ਸਿੰਘ ਗਿੱਲ, ਜਿਹਦੇ ਕੋਲ ਪਤਾ ਨਹੀਂ ਕਿੰਨੀਆਂ ਡਿਗਰੀਆਂ ਨੇ, ਉਹਨੂੰ ਬੁਲਾਇਆ, ਨਾਲ ਹੀ ਬਲਕਾਰ ਸਿੰਘ ਡਕੌਂਦਾ ਤੇ ਮੈਨੂੰ ਬੁਲਾਇਆ ਤੇ ਅਸੀਂ ਉਹ ਕਿਤਾਬ ਉੱਥੇ ਪ੍ਰਕਾਸ਼ਿਤ ਕੀਤੀ। ਅਤੇ ਉੱਥੇ ਜਿਸ ਢੰਗ ਨਾਲ, ਮੈਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ, ਪਰ ਬਲਕਾਰ ਸਿੰਘ ਡਕੌਂਦਾ ਨੇ ਜਿਸ ਢੰਗ ਨਾਲ ਕਿਸਾਨੀ ਦੀਆਂ ਗੱਲਾਂ ਰੱਖੀਆਂ, ਉੱਥੋਂ ਦੇ ਬੁੱਧੀਜੀਵੀ, ਦਿੱਲੀ ਯੂਨੀਵਰਸਿਟੀ ਦੇ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਹੜੀ ਕਿ ਬੁੱਧੀਜੀਵੀਆਂ ਦੀ ਇੱਕ ਕਾਰਖਾਨਾ ਮੰਨੀ ਹੋਈ ਆ, ਉੱਥੇ ਆਏ ਹੋਏ ਸਨ। ਉਹ ਵਿਅਕਤੀ, ਉਹ ਸਟੂਡੈਂਟ ਆ ਅਤੇ ਉੱਥੋਂ ਦੇ ਪ੍ਰੋਫੈਸਰ, ਕਈਆਂ ਨੇ ਜਿਹੜੇ ਕੁਝ ਪੜ੍ਹਦੇ ਹੋਣ ਉਹਨਾਂ ਨੂੰ ਨਾਂ ਸੁਣਿਆ ਹੋਣਾ, ਉਤਸਵ ਪਟਨਾਇਕ, ਇੱਕ ਮੰਨੀ ਪਰਮੰਨੀ ਇੰਟਰਨੈਸ਼ਨਲ ਲੈਵਲ ਦੀ, ਅੰਤਰਰਾਸ਼ਟਰੀ ਲੈਵਲ ਦੀ ਖੇਤੀ ਸੈਕਟਰ ਦੀ ਲੇਖਿਕਾ ਹੈ, ਬੁੱਧੀਜੀਵੀ ਆ। ਉਹਨਾਂ ਨੇ ਸਾਨੂੰ ਸੱਦਾ ਦਿੱਤਾ ਕਿ ਤੁਸੀਂ ਕਿਵੇਂ ਵੀ ਕਰੋ ਸੁੱਚਾ ਸਿੰਘ ਗਿੱਲ ਨੂੰ ਮੁੜ ਜਾਣ ਦਿਓ। ਤੁਸੀਂ ਅੱਜ ਸ਼ਾਮ ਨੂੰ ਅਸੀਂ ਮੈਸ ਦੇ ਵਿੱਚ, JNU ਦੇ ਵਿੱਚ ਮਤਲਬ ਪ੍ਰੋਗਰਾਮ ਰੱਖਾਂਗੇ, ਸਟੂਡੈਂਟ ਇਕੱਠੇ ਕਰਾਂਗੇ, ਟੀਚਰ ਵੀ ਆਉਣਗੇ ਉੱਥੇ। ਤੁਸੀਂ ਖੇਤੀ ਦਾ ਜੋ ਸੰਕਟ ਹੈ ਪੰਜਾਬ ਦਾ, ਹਰਾ ਇਨਕਲਾਬ ਜੋ ਸਾਡੇ ਤੇ ਲੱਦਿਆ ਗਿਆ ਤੇ ਸਾਡੇ ਲਈ ਉਹ ਮਤਲਬ ਇੱਕ ਐ ਕਹੋ ਕਿ ਗਲੇ ਦਾ ਫਾਹਾ ਬਣ ਗਿਆ ਅੱਜ, ਉਹ ਕਿਵੇਂ ਹੈ ਤੇ ਕਿਉਂ ਆ, ਇਹਦੇ ਤੇ ਜਿਹੜਾ ਬਲਕਾਰ ਸਿੰਘ ਬੋਲਿਆ, ਹੋਰ ਵੇਰਵੇ ਸਹਿਤ ਵੀ ਜਗਮੋਹਨ ਸਿੰਘ ਤੂੰ ਵੀ ਬੋਲੇ ਤੇ ਬਲਕਾਰ ਸਿੰਘ ਬੋਲੇ। ਉਸ ਤੋਂ ਬਾਅਦ JNU ਦੇ ਵਿੱਚ ਬੋਲ ਕੇ ਆਇਆ। ਇੱਥੇ ਹੀ ਬਸ ਨਹੀਂ, ਪੰਜਾਬ ਯੂਨੀਵਰਸਿਟੀ ਦੇ ਸੋਸ਼ੀਓਲੋਜੀ ਵਿਭਾਗ ਨੇ ਖੇਤੀ ਸੈਕਟਰ ਦੇ ਉੱਤੇ ਸੈਮੀਨਾਰ ਕਰਵਾਇਆ 3 ਦਿਨ ਦਾ। ਤਾਂ ਉੱਥੇ ਪੰਜਾਬ ਦੀਆਂ ਕਿਸੇ ਵੀ ਜਥੇਬੰਦੀਆਂ ਨੂੰ ਕੋਈ ਸੱਦਾ ਨਹੀਂ ਸੀ, ਸਿਰਫ ਤੇ ਸਿਰਫ ਜਿਹੜੇ ਲੇਖ ਲਿਖਦੇ ਨੇ ਪ੍ਰੋਫੈਸਰ ਤੇ ਖੇਤੀ ਖੇਤਰ ਦੇ ਵਿੱਚ ਖੇਤੀ ਵਿਗਿਆਨੀ ਕੰਮ ਕਰਦੇ ਨੇ, ਉਹਨਾਂ ਨੂੰ ਸੱਦਾ ਸੀ। ਤਾਂ ਬਲਕਾਰ ਸਿੰਘ ਡਕੌਂਦਾ ਜਥੇਬੰਦੀ BKU ਏਕਤਾ ਨੂੰ ਸੱਦਾ ਸੀ ਵੀ ਤੁਸੀਂ ਆਓ ਤੇ ਬਲਕਾਰ ਸਿੰਘ ਡਕੌਂਦਾ ਪੇਪਰ ਪੇਸ਼ ਕਰੇ। ਉੱਥੇ ਵੀ ਸਾਡੀ ਜਥੇਬੰਦੀ ਨੇ ਪੇਪਰ ਤਿਆਰ ਕੀਤਾ ਔਰ ਬਲਕਾਰ ਸਿੰਘ ਡਕੌਂਦਾ ਨੇ ਇੱਕ ਲੰਮਾ 14 ਪੇਜ ਦਾ ਪੇਪਰ ਅਜੇ ਵੀ ਮੇਰੇ ਕੋਲ ਪਿਆ ਹੈ, ਉਹ ਪੰਜਾਬ ਯੂਨੀਵਰਸਿਟੀ ਦੇ ਸੈਮੀਨਾਰ ਦੇ ਵਿੱਚ ਪੜ੍ਹਿਆ ਗਿਆ। ਬਹੁਤ ਸਾਰੇ ਸਵਾਲ ਕੀਤੇ ਪ੍ਰੋਫੈਸਰਾਂ ਨੇ ਬਹੁਤ ਬਹੁਤ ਵੱਡੀਆਂ ਯੂਨੀਵਰਸਿਟੀਆਂ ਦੇ, ਜਿਨ੍ਹਾਂ ਦੇ ਬਹੁਤ ਹੀ ਸ਼ਰੀਕੇ ਨਾਲ, ਬਹੁਤ ਹੀ ਤਰਕਸੰਗਤ ਢੰਗ ਨਾਲ ਬਲਕਾਰ ਸਿੰਘ ਡਕੌਂਦੇ ਨੇ ਜਵਾਬ ਦਿੱਤੇ। ਇਹ ਜਿਹੜੀਆਂ ਗੱਲਾਂ ਨੇ, ਇਹ ਬਲਕਾਰ ਸਿੰਘ ਡਕੌਂਦੇ ਨੂੰ ਜਿਹੜੇ ਘੱਟ ਜਾਣਦੇ ਨੇ ਜਾਂ ਬਹੁਤ ਨੇੜਿਓਂ ਨਹੀਂ ਜਾਣਦੇ, ਉਹਨਾਂ ਨੂੰ ਸ਼ਾਇਦ ਨਹੀਂ ਪਤਾ ਹੋਊਗਾ, ਤਾਂ ਮੈਂ ਥੋੜ੍ਹਾ ਵੱਧ ਸਮਾਂ ਲੈ ਕੇ ਦੱਸ ਰਿਹਾ ਤੁਹਾਨੂੰ। ਉਹ ਇੱਕ ਐਸਾ ਮਤਲਬ ਜਿੱਥੇ ਇੱਕ ਮੈਂ ਉਹਦੇ ਨਾਲ IG rank ਤੱਕ ਦੇ ਬੰਦੇ ਡੈਪੂਟੇਸ਼ਨ 'ਚ ਗਿਆ, ਉਹ ਕਦੀ ਵੀ ਕਿਸੇ ਅਫਸਰ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਤੋਂ ਬਿਨਾਂ ਗੱਲ ਨਹੀਂ ਸੀ ਕਰਦਾ। ਅੱਖਾਂ ਨੀਵੀਆਂ ਪਾ ਕੇ ਕਦੀ ਗੱਲ ਨਹੀਂ ਸੀ ਕਰਦਾ। ਕੋਈ ਵੀ ਕੰਮ ਹੋਵੇ, ਕੰਮ ਤੋਂ ਅਗਲਾ ਨਾ ਕਰ ਦੇਵੇ, ਜਵਾਬ ਦੇ ਦੇਵੇ, ਵੱਖਰੀ ਗੱਲ ਆ, ਪਰ ਬਹੁਤ ਹੀ ਇੱਕ ਲੜਾਕੂ ਤੇ ਖਾੜਕੂ ਤੇ ਇੱਕ ਜੁਰਤ ਵਾਲੇ ਢੰਗ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰਦਾ ਸੀ। ਇਸੇ ਲਈ ਹੀ ਅਸੀਂ ਉਹਦੇ ਚੇਲੇ ਬਣੇ, ਇਸੇ ਲਈ ਅਸੀਂ ਉਹਦੀ ਬਾਂਹ ਫੜੀ। ਪਰ ਅਫਸੋਸ ਹੈ ਕਿ ਸਾਡੀ ਬਾਂਹ ਆਪਣੀ ਪਤਨੀ ਦੇ ਸਮੇਤ, ਉਹ ਭੈਣ ਨੂੰ ਵੀ ਮੈਂ ਸ਼ਰਧਾ ਦੇ ਫੁੱਲ ਹੀ ਭੇਟ ਕਰਦਾ, ਜਿਹੜੀ ਉਹਦੇ ਨਾਲ ਹੀ ਸਾਡੇ ਤੋਂ ਵਿਛੜ ਗਈ ਅਚਨਚੇਤ। ਉਸ ਮਤਲਬ 13 ਜੁਲਾਈ 2010 ਦੀ ਰਾਤ ਨੂੰ ਉਹ ਵੀ ਅਚਨਚੇਤ ਘਟਨਾ ਵਾਪਰੀ ਹੈ। ਚਾਂਸ ਬਣਨਾ ਹੁੰਦਾ ਹੈ। 12 ਨੂੰ ਮੇਰੇ ਕੋਲ ਆਏ ਨੇ, ਡਾਕਟਰ ਨੂੰ ਦਿਖਾਇਆ ਹੈ। ਬਹੁਤ ਛੋਟੀ ਜਿਹੀ ਨੱਕ ਦੇ ਉੱਪਰ ਇੱਕ ਸਿਸਟ ਸੀ, ਜਿਹੜੀ ਕਿ ਉਹਨਾਂ ਨੇ ਇੱਥੋਂ ਨੱਕ ਥਾਣੀ ਇੰਸਟਰੂਮੈਂਟ ਪਾ ਕੇ ਕੱਢ ਦੇਣੀ ਸੀ। ਪੀਜੀਆਈ ਵਾਲੇ ਡਾਕਟਰ ਨੇ ਇੱਥੋਂ ਵਾਲਾ ਜਿਹੜਾ ਡਾਕਟਰ ਗ੍ਰਿਡ ਰੋਡ ਤੇ ਐਂਡੋਕ੍ਰਿਨੋਲੋਜਿਸਟ, ਉਹਨਾਂ ਤੋਂ ਟਾਈਮ ਲੈ ਦਿੱਤਾ। ਉਹਨਾਂ ਨੇ ਕਿਹਾ ਅਸੀਂ ਅੱਧੇ ਘੰਟੇ 'ਚ ਵਿਹਲੇ ਕਰ ਦਾਂਗੇ। ਮੈਂ ਨਾਲ ਗਿਆ ਸੀ। ਮੈਂ ਕਿਹਾ ਠੀਕ ਹੈ, ਤੁਸੀਂ ਪਿੰਡ ਜਾ ਆਇਓ, ਸਵੇਰੇ ਸੁਬਾਹ ਮੇਰੇ ਕੋਲ ਆ ਜਾਓ, ਆਪਾਂ ਇੱਥੋਂ ਚੱਲਾਂਗੇ ਤੇ ਆਪਾਂ ਕਢਾ ਕੇ ਤੇ ਸ਼ਾਮ ਨੂੰ ਵਾਪਸ ਘਰ ਆ ਜਾਵਾਂਗੇ। ਉੱਥੇ ਜਾ ਕੇ ਥੋੜ੍ਹਾ ਜਿਹਾ ਉਹਦੇ ਸਹੁਰੇ ਉਹਦਾ ਸਤਿਕਾਰ ਵੀ ਕਰਦੇ ਸਨ, ਮਦਦ ਵੀ ਕਰਦੇ ਸਨ। ਜਿਵੇਂ ਇਹ ਘੱਟ ਕਮਾਊ ਸੀ, ਉਸ ਹਿਸਾਬ ਨਾਲ ਇਹਦੇ ਸਿਰ ਤੇ ਹੱਥ ਵੀ ਰੱਖਦੇ ਸਨ। ਇਹ ਮੈਨੂੰ ਕਹਿਣ 'ਚ ਕੋਈ ਸ਼ੱਕ ਨਹੀਂ, ਤੇ ਅਖੀਰ ਤੱਕ ਰੱਖਿਆ ਵੀ, ਅੱਜ ਵੀ ਰੱਖਿਆ। ਉਹਦੇ ਚਲੇ ਜਾਣ ਤੋਂ ਬਾਅਦ ਉਹਦੇ ਮੁੰਡੇ ਨੂੰ ਦੂਜਾ ਵਿਆਹ ਕਰਨਾ ਜਾਂ ਉਹਦੇ ਮੁੰਡੇ ਨੂੰ ਸੈੱਟ ਕਰਨ 'ਚ ਵੀ ਰੱਖਿਆ। ਇਹਦਾ ਇਲਾਜ ਉੱਧਰ ਹੋਣਾ ਸੁਭਾਵਿਕ ਸੀ। ਉਹ ਸ਼ਾਮੀ ਜਿਸ ਦਿਨ ਸਵੇਰੇ ਮੇਰੇ ਕੋਲ ਆਉਣਾ ਸੀ, ਉਸ ਤੋਂ ਪਹਿਲੀ ਰਾਤ ਸ਼ਾਮੀ 8:15 ਵਜੇ ਸੁੱਚਾ ਸਿੰਘ ਦਾ ਭਰਾ ਗੁਰਦੀਪ ਸਿੰਘ, ਜਦੋਂ ਅਸੀਂ ਤੱਥ ਖੋਜ ਇਕੱਠੇ ਕੀਤੇ, 8:10 ਤੇ ਮਾੜੀਆਂ ਮਾੜੀਆਂ ਕੜੀਆਂ ਪੈਂਦੀਆਂ ਸਨ, ਪਰਨਾ ਜਿਹਾ ਹੀ ਬੰਨ੍ਹ ਕੇ ਮੋਟਰਸਾਈਕਲ ਪਿੱਛੇ ਘਰ ਵਾਲੀ ਨੂੰ ਬਿਠਾ ਕੇ ਤਾਂ ਬੱਸੀ ਹੈ, ਮਤਲਬ ਫਤਿਹਗੜ੍ਹ ਸਾਹਿਬ ਦੇ ਨਾਲ ਹੀ ਬਸ ਉਹ ਉੱਥੇ ਚਲਾ ਗਿਆ ਆਪਦੇ ਸਹੁਰੇ, ਕਿਉਂਕਿ ਉਹਦੇ ਦੋ ਮੁੰਡੇ ਜਿਹੜੇ ਅੱਜ ਵੀ ਬਹੁਤ ਮਸ਼ਹੂਰ ਨੇ ਵਕੀਲ, ਉਹ ਦੋ ਮੁੰਡੇ ਵਕੀਲ ਸਨ, ਦੋਨੋਂ ਹਾਈ ਕੋਰਟ ਜਾਂਦੇ ਸਨ ਕਾਰ 'ਚ। ਉਹ ਕਹਿੰਦੇ ਫੁੱਫੜ ਜੀ ਅਸੀਂ ਤੁਹਾਡੇ ਨਾਲ ਜਾਵਾਂਗੇ, ਅਸੀਂ ਪੀਜੀਆਈ ਜਾਵਾਂਗੇ, ਇੱਕ ਜਣਾ ਹਾਈ ਕੋਰਟ ਚੱਲ ਜਾਏਗਾ, ਹਾਈ ਕੋਰਟ ਦੇ ਕੇਸ ਦੇ ਇੱਕ ਤੁਹਾਡਾ ਇੱਕ ਜਣਾ ਅਸੀਂ ਸਾਰਾ ਕੰਮ ਕਰਾ ਕੇ ਅਸੀਂ ਭੂਆ ਜੀ ਨੂੰ ਵਾਪਸ ਕਾਰ 'ਚ ਹੀ ਲੈ ਕੇ ਆਵਾਂਗੇ। ਇਸ ਸਹੂਲਤ ਨੂੰ ਦੇਖਦੇ ਹੋਇਆ ਉਧਰ ਲਈ ਚਲਾ ਗਿਆ ਤੇ ਮੈਨੂੰ ਫੋਨ ਕਰਤਾ ਕਿ ਮੈਂ ਉੱਧਰ ਚਲਾ ਗਿਆ। ਅਜੇ ਕਿ ਜੇ ਉਹ ਮੇਰੇ ਵੱਲ ਆ ਜਾਂਦਾ ਤਾਂ ਇਹ ਤਾਂ ਚਾਂਸ ਦੀ ਗੱਲ ਹੁੰਦੀ ਆ। ਉਹ ਰਸਤੇ 'ਚ ਸਰਹੰਦ ਹਾਈਵੇ ਲੰਘਣ ਤੋਂ ਬਾਅਦ ਜਦੋਂ ਫਤਿਹਗੜ੍ਹ ਸਾਹਿਬ ਵਾਲੇ ਗੁਰਦੁਆਰੇ ਸਾਈਡ 'ਤੇ ਪਿਆ, ਉੱਥੇ ਹੀ ਅਚਨਚੇਤ ਕੋਈ ਕਿਆਸਿਆ ਨਹੀਂ ਜਾ ਸਕਦਾ ਕਿਸ ਢੰਗ ਨਾਲ ਕਿਵੇਂ ਐਕਸੀਡੈਂਟ ਹੋਇਆ, ਪਰ ਜਿਨ੍ਹਾਂ ਨੇ ਚੱਕਿਆ ਤਾਂ ਉਹ ਮਤਲਬ ਫਤਿਹਗੜ੍ਹ ਸਾਹਿਬ ਦੇ ਹਸਪਤਾਲ ਦੇ ਵਿੱਚ ਹੀ ਸਾਡੀ ਭੈਣ ਤਾਂ ਦਮ ਤੋੜ ਗਈ ਸੀ। ਇਹਦੇ 'ਚ ਜਾਨ ਸੀ, ਇਹਨੂੰ ਪੀਜੀਆਈ ਲੈ ਕੇ ਸਾਨੂੰ ਫੋਨ ਚਲਾ ਗਿਆ। ਉਹਦਾ ਭਰਾ ਭਤੀਜਾ ਤੇ ਮੈਂ, ਅਸੀਂ ਰਾਤ ਨੂੰ ਇੱਥੋਂ ਚਲੇ ਗਏ। ਅਸੀਂ ਕੋਈ 11:30 11:45 ਉੱਥੇ ਚਲੇ ਗਏ। ਥੋੜ੍ਹਾ ਜਿਹਾ ਉਦੋਂ ਉਹਦੇ ਸਾਹ ਹੈਗੇ ਸਨ, ਪਰ ਉਹ 12:30 ਵਜੇ ਤਾਂ ਹੀ ਆਪਾਂ 12 ਦੀ ਬਜਾਏ 13 ਤਰੀਕ ਮਨਾਉਂਦੇ ਹਾਂ, ਉਹ ਵੀ ਸਾਡੇ ਤੋਂ ਹਮੇਸ਼ਾ ਲਈ ਵਿਛੜ ਗਿਆ, ਸਾਡੇ ਸਾਹਮਣੇ ਸਾਡੇ ਅੱਖਾਂ 'ਚ। ਉਹ ਦਿਨ ਯਾਦ ਕਰਕੇ ਸੱਚੀਓ ਹੀ ਜਜ਼ਬਾਤੀ ਤੌਰ 'ਤੇ ਭਾਵੁਕ ਹੁੰਦੇ ਹਾਂ। ਪਰ ਇਹ ਇੱਕ ਮਤਲਬ ਇਹੋ ਜਿਹੇ ਬੰਦੇ ਜਿਹੜੇ ਹੁੰਦੇ ਨੇ ਜਿਨ੍ਹਾਂ ਨੇ ਜਥੇਬੰਦੀ ਦੀਆਂ ਨੀਹਾਂ ਬਹੁਤ ਮਜ਼ਬੂਤੀ ਨਾਲ ਬਣਾਈਆਂ ਹੁੰਦੀਆਂ ਨੇ, ਉੱਥੇ ਕਿਤੇ ਉੱਪਰ ਇਮਾਰਤ ਬਣਾਉਣ ਲੱਗੇ ਥੋੜ੍ਹਾ ਬਹੁਤਾ ਨੁਕਸ ਵੀ ਰਹਿ ਜੇ ਤਾਂ ਉਹ ਨੀਹਾਂ ਸਾਂਭ ਲੈਂਦੀਆਂ ਨੇ। ਇਸ ਕਰਕੇ ਪੰਜਾਬ ਦੀ ਕਿਸਾਨੀ ਲਹਿਰ ਦੇ ਵਿੱਚ ਉਹ ਵੀ ਕਿਸਾਨੀ ਲਹਿਰ ਬਹੁਤ ਹੀ ਬੌਧਿਕ ਤਰੀਕੇ ਨਾਲ, ਚੰਗੇ ਵਿਚਾਰਾਂ ਨਾਲ, ਖਾੜਕੂ ਅਗਵਾਈ ਨਾਲ ਉਹ ਕਹਿੰਦਾ ਹੁੰਦਾ ਸੀ, ਯਾਰ ਜੇ ਮਸਲਾ ਟ੍ਰੈਫਿਕ ਜਾਮ ਕਰਕੇ ਹੁੰਦਾ ਹੈ, ਮੈਨੂੰ 2 7 8 ਬੰਦੇ ਜਿਹੜੀ ਕਹੋ ਸੜਕ ਰੋਕ ਲੈਂਦੇ।
ਯਾਨੀ ਆਪਾਂ ਕਹਿੰਦੇ ਆਪਾਂ ਸੜਕ ਰੋਕਣੀ ਆ, ਆਪਣਾ 200-400 ਬੰਦਾ ਤਾਂ ਹੋਵੇ। ਉਹ ਕਹਿੰਦਾ ਤਾਂ ਅਸੀਂ 7-8 ਬੰਦੇ ਤੋਂ ਸੜਕ ਰੋਕਣਾ, ਕਿਵੇਂ ਸੜਕ ਰੋਕ ਲਈਦੀ? ਆਮ ਲੋਕ ਇਕੱਠੇ ਹੋ ਜਾਂਦੇ, ਆਮ ਲੋਕਾਂ ਤੋਂ ਪੁਲ ਤੇ ਜਾਣਦੇ ਹੁੰਦੇ ਨੇ ਪਿੰਡਾਂ ਵਾਲੇ, ਉਹਤੇ ਸੜਕ ਰੁਕ ਜਾਂਦੀ ਆ। ਉਹਨੇ ਸੜਕ ਰੋਕਦੇ ਵੀ ਦੇਖਿਆ। ਕਸਿਆੜਾ ਥਾਣਾ, ਸਾਡਾ ਦੋਸਤ ਸਤਵੰਤ ਸਿੰਘ ਲਵਲੀ ਕੋਲੋਂ ਇੱਕ ਗਲਤੀ ਹੋਈ ਸੀ, ਕਿਸੇ ਦੇ ਕਾਰ ਉਹ ਛਾਲ ਮਾਰ ਕੇ ਉੱਪਰ ਦੀ ਟੱਪ ਗਿਆ। ਕੁਝ ਮਤਲਬ ਮਾਨਸਿਕ ਤੌਰ ਤੇ ਠੀਕ ਨਹੀਂ ਸੀ, ਕੋਈ ਸ਼ਰਾਬ ਪੀਤੀ ਹੋਈ ਸੀ। ਉਹ ਬਹੁਤ ਵੱਡੇ ਸਰਦਾਰ ਸਨ। ਉਹਨਾਂ ਨੇ ਆਈਜੀ ਤੱਕ, ਆਈਬੀ ਤੱਕ ਦੇ ਪਤਾ ਕੀਤਾ ਵੀ ਬੰਦਾ ਕੌਣ ਆ। ਉਹ ਬਿਲਕੁਲ ਛੱਡਣ ਨੂੰ ਤਿਆਰ ਨਹੀਂ ਸਨ। ਜਦੋਂ ਉਹਨਾਂ ਨੇ ਬਿਲਕੁਲ ਜਵਾਬ ਦੇ ਦਿੱਤਾ ਤਾਂ ਮੈਂ ਨਾਲ ਸੀ ਉੱਥੇ, ਰਾਮ ਸਿੰਘ ਵੀ ਹੋ ਸਕਦਾ ਨਾਲ ਹੋਣ ਜਾਂ ਤੁਹਾਡੇ 'ਚ ਹੋਰ ਵੀ ਨਾਲ ਹੋਣ। ਉਹਨੇ ਕਿਹਾ ਟ੍ਰੈਫਿਕ ਜਾਮ ਕਰ ਦਿਓ। ਤੁਹਾਨੂੰ ਪਤਾ ਕਸਿਆੜੇ ਦੇ ਪੁਲ ਦਾ ਟ੍ਰੈਫਿਕ ਜਾਮ ਦੇ ਉੱਤੇ ਦਾ ਕੀ ਹਾਲ ਹੁੰਦਾ। 5 ਮਿੰਟ ਉਹਨੇ ਟ੍ਰੈਫਿਕ ਜਾਮ ਕੀਤਾ ਤਾਂ ਸਤਵੰਤ ਸਿੰਘ ਲਵਲੀ ਨੂੰ ਉਸੇ ਵੇਲੇ ਰਿਹਾ ਕਰ ਦਿੱਤਾ, ਨਹੀਂ ਤਾਂ ਪਤਾ ਨਹੀਂ ਕਿਹੋ ਜਿਹੇ ਕੇਸ ਬਣਾਉਂਦੇ। ਇਹ ਤੁਹਾਨੂੰ ਮੈਂ ਇੱਕਾ ਦੁੱਕਾ ਘਟਨਾ ਦਿੰਦਾ, ਯਾਨੀ ਉਦਾਹਰਨਾਂ ਦਿੰਦਾ ਜਿਹੜੀਆਂ ਮਤਲਬ ਉਹਦੇ ਸਾਹਮਣੇ ਮੈਂ ਆਪ ਨਾਲ ਰੱਖ ਕੇ ਸੰਘਰਸ਼ਾਂ 'ਚ ਪੈ ਕੇ ਇਸ ਤਰ੍ਹਾਂ ਕੀਤੀਆਂ। ਇਸੇ ਤਰ੍ਹਾਂ ਹੀ ਹਰ ਸਾਲ ਦਿੱਲੀ ਜਾਣਾ ਭਾਅ ਦੀ ਖਾਤਰ, ਔਰ ਉੱਥੇ ਜਾ ਕੇ ਮਤਲਬ ਇੱਕ ਵਾਰੀ Agriculture Cost and Price Commission, ਜਿਹੜੀ ਆਪਣੀ ਹਰ ਫਸਲ ਦੀ ਕੀਮਤ ਤੇ ਲਾਗਤ ਨਿਸ਼ਚਿਤ ਕਰਦਾ, ਉਹਨਾਂ ਨਾਲ ਇਹ ਡੈਪੂਟੇਸ਼ਨ ਮੇਰੀ ਕੋਸ਼ਿਸ਼ ਨਾਲ, ਆਪਦੀ ਕੋਸ਼ਿਸ਼ ਨਾਲ ਅਸੀਂ ਉਹਨਾਂ ਨੂੰ ਫਿਕਸ ਕਰ ਲਿਆ। ਤਾਂ ਉਹਨਾਂ ਨੂੰ ਸਵਾਲ ਕਰਦਾ ਜਿਹੜਾ Agriculture Price and Cost Commission the chairman ਸੀ, ਉਹ ਕਹਿੰਦਾ ਗੱਲ ਸੁਣੋ ਜੀ, ਤੁਹਾਨੂੰ ਤਨਖਾਹ ਕਿੰਨੀ ਮਿਲਦੀ ਆ? ਉਹਨੇ ਦੱਸੀ ਵੀ ਮੈਨੂੰ 1.5 ਲੱਖ, ਪਤਾ 1,30,000 ਕਿ 35,000 ਮਿਲਦੀ ਆ। ਕਹਿੰਦੀ ਕਦੋਂ ਮਿਲ ਜਾਂਦੀ ਹੈ ਜੀ? ਆਂਦੀ ਮਹੀਨੇ ਦੀ ਲਾਸਟ ਤਰੀਕ ਜਾਂ ਪਹਿਲੀ ਤਰੀਕ ਨੂੰ ਮੇਰੇ ਖਾਤੇ 'ਚ ਪੈ ਜਾਂਦੀ, ਮੈਨੂੰ ਤੇਰੇ ਤੋਂ ਮਿਲ ਜਾਂਦੀ ਹੈ? ਕਹਿੰਦਾ ਇੱਕ ਤਰੀਕ ਨੂੰ। ਪਰ ਆਂਦਾ ਜੇ ਤੁਹਾਡੀ ਤਨਖਾਹ ਕਿਸੇ ਹੋਰ ਨੂੰ ਦੇ ਦਿਆ ਕਰੇ ਗਵਰਨਮੈਂਟ, ਔਰ ਉਹ ਯਾਨੀ Agriculture Cost and Price Commission ਇੱਕ ਸੰਵਿਧਾਨਿਕ ਮਤਲਬ ਹੈਗਾ ਜਿਹੜਾ ਮਤਲਬ ਆਪਣੀਆਂ ਸਾਰੀਆਂ ਫਸਲਾਂ ਦੀ ਕੀਮਤ ਨਿਸ਼ਚਿਤ ਕਰਦਾ। ਜੇ ਤੁਹਾਡੀ ਤਨਖਾਹ ਕਿਸੇ ਹੋਰ ਨੂੰ ਦੇ ਦਿੱਤੀ ਜਾਵੇ ਤੇ ਮੁੜ ਕੇ ਤੁਹਾਡੇ ਉਹ ਗੇੜੇ ਕਢਾਵੇ ਔਰ ਮਹੀਨੇ ਦੇ 30 ਦਿਨ ਨੇ, ਤੁਹਾਨੂੰ 20 ਦਿਨ ਜਾਣਾ ਪਵੇ, ਫਿਰ ਵੀ ਪੂਰੀ ਤਨਖਾਹ ਨਾ ਦੇਵੇ, ਕਦੇ 500 ਦੇ ਦੇਵੇ, ਕਦੇ 2000 ਦੇ ਦੇਵੇ, ਕਦੇ 10,000 ਦੇ ਦੇਵੇ, ਕਦੇ 5000 ਦੇ ਦੇਵੇ, ਬਾਕੀ ਕਈ ਹੋਣਾ ਹੈ ਨਹੀਂ, ਅੱਗੇ ਗਾਂਹ ਦੇਖ ਲਈ ਦੇਖੀ ਤੈਨੂੰ ਬਣਦਾ ਹੈ ਤਾਂ ਉਸ ਤਰ੍ਹਾਂ ਵਿਆਜ ਦੇ ਦਾਂ। ਉਹ ਕਹਿੰਦਾ ਜੀ ਪ੍ਰਧਾਨ ਜੀ, ਤੁਸੀਂ ਜਿਸ ਤਰ੍ਹਾਂ ਮੈਂ ਗੱਲ ਸਮਝ ਨਹੀਂ ਆਈ। ਫਿਰ ਚੰਗੀ ਤਰ੍ਹਾਂ ਜਦੋਂ ਤੂੰ ਸਮਝਾਈ ਗਈ ਕਿ ਅਸੀਂ ਫਸਲ ਸੁੱਟ ਕੇ ਆ ਜਾਂਦੇ ਹਾਂ ਮੰਡੀ ਦੇ ਵਿੱਚ, ਉਹਦੇ ਪੈਸੇ ਆੜ੍ਹਤੀਏ ਕੋਲ ਆ ਜਾਂਦੇ ਨੇ, ਫਿਰ ਆੜ੍ਹਤੀਆ ਸਾਨੂੰ ਆਪਦੀ ਮਰਜ਼ੀ ਨਾਲ ਦਿੰਦਾ ਹੈ। ਜੇ ਉਹਨੇ ਕੋਈ ਲੈਣਾ ਦੇਣਾ, ਸਾਡੇ ਭਾਈ ਭਤੀਜੇ ਜਾਂ ਕਿਸੇ ਦੀ ਗਵਾਹੀ ਭਰੀ ਹੁੰਦੀ, ਉਹ ਵੀ ਵਿੱਚੋਂ ਕੱਟਦਾ ਹੈ, ਵਿਆਜ ਵੀ 2-2.5% ਲਾਉਂਦਾ ਹੈ। ਉਦੋਂ 2-2.5% ਚੱਲਦਾ ਸੀ।
ਉਹ ਇੱਕਦਮ ਚੇਅਰਮੈਨ ਖੜ੍ਹਾ ਹੋ ਗਿਆ ਔਰ ਉਹਨੇ ਕਿਹਾ ਵੀ ਇਹ ਤਾਂ ਮੈਨੂੰ ਹੁਣ ਗੱਲ ਸਮਝ ਆ ਗਈ, ਬਿਲਕੁਲ ਗਲਤ ਗੱਲ ਆ। ਔਰ ਪ੍ਰਧਾਨ ਬਲਕਾਰ ਸਿੰਘ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਸੌਖੇ ਸ਼ਬਦਾਂ 'ਚ ਮੈਨੂੰ ਗੱਲ ਸਮਝਾਈ। ਔਰ ਮੈਂ ਅੱਜ ਹੀ ਇਹ ਆਰਡਰ ਸੈਂਟਰ ਗਵਰਨਮੈਂਟ ਨੂੰ ਵੀ ਲਿਖਦਾ, ਹੋਰਾਂ ਨੂੰ ਅਪੀਲ ਕਰਦਾ ਵੀ ਸਿੱਧੀ ਅਦਾਇਗੀ ਹੋਣੀ ਚਾਹੀਦੀ ਆ, ਸਿੱਧੇ ਪੈਸੇ ਕਿਸਾਨ ਦੇ ਫਸਲ ਦੇ ਕਿਸਾਨ ਦੇ ਖਾਤੇ 'ਚ ਜਾਣੇ ਚਾਹੀਦੇ ਨੇ। ਇਹਦੇ ਤੇ ਕਈਆਂ ਦੇ ਵਿਚਾਰ ਹੋ ਸਕਦੇ ਨੇ ਵੀ ਆੜ੍ਹਤੀਆਂ ਤੁਸੀਂ ਲੈਣ ਦੇਣ ਕਰਦੇ, ਕਿਵੇਂ ਕਰਦੇ, ਵੱਖਰੀ ਗੱਲ ਹੈ, ਪਰ ਮੋਟੇ ਰੂਪ 'ਚ ਇਹ ਗੱਲ ਠੀਕ ਸੀ। ਪਰ ਇਸ ਗੱਲ ਦੀ ਨੀਂਹ ਉਸ ਦਿਨ ਰੱਖੀ ਗਈ ਜਿਸ ਦਿਨ ਬਲਕਾਰ ਸਿੰਘ ਡਕੌਂਦਾ ਨੇ ਸਾਡੇ ਪੰਜ ਸੱਤ ਬੰਦਿਆਂ ਦੇ ਡੈਪੂਟੇਸ਼ਨ ਦੇ ਵਿੱਚ Agriculture Cost and Price Commission ਦੇ ਚੇਅਰਮੈਨ ਨੂੰ ਸਵਾਲ ਕੀਤਾ ਤੇ ਉਹਨੇ ਉਦੋਂ ਹੀ ਮੀਮੋ ਲਿਖ ਕੇ ਐਗਰੀਕਲਚਰ ਮਿਨਿਸਟਰੀ, ਪ੍ਰਾਈਮ ਮਿਨਿਸਟਰੀ ਤੇ ਫਾਈਨੈਂਸ ਮਿਨਿਸਟਰੀ ਨੂੰ ਭੇਜਿਆ। ਇਸ ਕਰਕੇ ਅਨੇਕਾਂ ਪ੍ਰਾਪਤੀਆਂ ਨੇ ਬਹੁਤ ਸਾਂਝੇ ਕੁੱਲਾਂ ਦੀਆਂ, ਬੀਕੇਯੂ ਡਕੌਂਦਾ ਦੀਆਂ। ਬੀਕੇਯੂ ਡਕੌਂਦਾ ਨੇ ਵੀ ਉਹਨੂੰ ਮਤਲਬ ਉਹਦੇ ਜਾਣ ਤੋਂ ਬਾਅਦ ਅੱਜ ਤੱਕ ਆਪਾਂ ਅੱਜ 14ਵੀਂ ਬਰਸੀ ਮਨਾ ਰਹੇ ਹਾਂ। ਤੇ ਦੇਖੋ, ਸਾਡੀ ਉਮਰ ਦਾ ਸੀ, ਸਾਨੂੰ 14 ਸਾਲ ਹੋ ਗਏ ਨੇ ਕੰਮ ਕਰਦਿਆਂ। ਜੇ ਸਾਡੇ ਨਾਲੋਂ ਵੱਧ ਸਿਆਣਾ, ਵੱਧ ਦ੍ਰਿੜ ਇਰਾਦੇ ਵਾਲਾ, ਵੱਧ ਲੜਾਕੂ ਵੀ ਅੱਜ ਸਾਡੀ ਸੱਜੀ ਜਾਂ ਖੱਬੀ ਬਾਂਹ ਜਾਂ ਸਾਡਾ ਆਗੂ ਹੁੰਦਾ ਤਾਂ ਸਾਨੂੰ ਬਹੁਤ, ਸਾਡੀ ਜਿਹੜੀ ਜਥੇਬੰਦੀ ਆ ਦੁੱਗਣੀ ਚੌਗੁਣੀ ਹੁੰਦੀ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਪਰ ਫਿਰ ਵੀ ਅਸੀਂ ਜੋ ਤੋਂ ਸਿੱਖਿਆ, ਸਾਰਿਆਂ ਨੇ ਸਿੱਖਿਆ, ਹੋਰਾਂ ਜ਼ਿਲ੍ਹਿਆਂ ਵਾਲਿਆਂ ਨੇ ਵੀ ਸਿੱਖਿਆ, ਉਹਨੂੰ ਅੱਗੇ ਲੈ ਕੇ ਚੱਲਦੇ ਹਾਂ ਤਾਂ ਹੀ ਜਥੇਬੰਦੀ ਮਜ਼ਬੂਤ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਕਿਸਮ ਦਾ ਕਾਰਪੋਰੇਟ ਸੈਕਟਰ ਦਾ ਹਮਲਾ ਹੈ, ਸਿਰਫ ਕਾਰਪੋਰੇਟ ਸੈਕਟਰ ਦਾ ਹਮਲਾ ਨਹੀਂ, ਪੰਜਾਬ ਵਾਸੀਆਂ ਲਈ ਤਾਂ ਦੋਹਰਾ ਹਮਲਾ ਹੈ। ਦੂਜੇ ਪਾਸੇ ਇਹ ਜਾਣੀ ਸਾਡੀਆਂ ਮਤਲਬ ਜ਼ਮੀਨਾਂ ਨੂੰ ਹੜੱਪ ਕਰਨਾ ਚਾਹੁੰਦੇ ਨੇ। ਤੀਜੇ ਪਾਸੇ ਘੱਟ ਗਿਣਤੀ ਜਿਹੜੇ ਜ਼ਿਆਦਾ ਲੋਕ ਅਸੀਂ ਸਿੱਖ ਆ, ਘੱਟ ਗਿਣਤੀਆਂ ਪ੍ਰਤੀ ਇਹਨਾਂ ਦਾ ਰਵੱਈਆ ਪੂਰਾ ਹਿੰਦੂਤਵ ਫਾਸ਼ੀਵਾਦੀ ਆ। ਚਾਰ ਚੁਫੇਰਿਓਂ ਚੌਥਾ ਇੱਕ ਸਮਾਜਿਕ ਬੁਰਾਈ, ਇਹਨਾਂ ਵੱਡੇ ਲੋਕਾਂ ਦੇ ਪ੍ਰੋਫਿਟਾਂ ਦੀ ਖਾਤਰ ਹੀ, ਇਹਨਾਂ ਵੱਡੇ ਲੋਕਾਂ ਦੇ ਕਾਰੋਬਾਰਾਂ ਦੀ ਖਾਤਰ ਹੀ ਉਹ ਆਪਾਂ ਨੂੰ ਨਸ਼ਿਆਂ ਦੀ ਲੱਗ ਗਈ ਆਪਣੇ ਬੱਚਿਆਂ ਨੂੰ ਗਾਂਹ ਆਪਣੇ ਪਿੰਡਾਂ ਦੇ ਵਿੱਚ। ਇਸ ਲਈ ਪੰਜਾਬ ਅੱਜ ਝੁਲਸਦੇ ਹੋਏ ਤੰਦੂਰ ਦੇ ਵਿੱਚ ਭੁੰਨਿਆ ਜਾ ਰਿਹਾ।